ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵਿਚਕਾਰ ਤਕਰਾਰ ਵੱਧਦੀ ਜਾ ਰਹੀ ਹੈ। ਇੱਕ ਵਾਰ ਫਿਰ ਸੈਂਟਰ ਸਰਕਾਰ ਨੇ ਪੰਜਾਬ ਨਾਲ ਧੱਕਾ ਕਰ ਦਿੱਤਾ। ਪੰਜਾਬ ਦੇ ਜਿਹੜਾ ਕਰਜ਼ੇ ਤੇ ਕੈਂਚੀ ਫੇਰ ਦਿੱਤੀ ਆ ਤੇ ਪੰਜਾਬ ਵਾਸਤੇ ਵਿਪਤਾ ਵੱਧ ਗਈ, ਕਿਉਂਕਿ ਹੁਣ ਕਰਜ਼ਾ ਘੱਟ ਮਿਲੂਗਾ ਤੇ ਸਰਕਾਰ ਵਾਸਤੇ ਮੁਸ਼ਕਲ ਹੋ ਜਾਊਗੀ। ਮਸਲਾ ਹੈ ਕਿ ਪੰਜਾਬ ਦੀ ਕਰਜ਼ੇ ਦੀ ਹੱਦ ਤੇ 2300 ਕਰੋੜ ਰੁਪਏ ਦੀ ਕਟੌਤੀ ਕਰ ਦਿੱਤੀ ਹੈ, ਜਿਸ ਨਾਲ ਸੂਬਾ ਸਰਕਾਰ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਕੇਂਦਰ ਨੇ ਕਟੌਤੀ ਲਈ ਪਾਵਰਕਾਮ ਦੇ ਵਿੱਤੀ ਘਾਟੇ ਦਾ ਹਵਾਲਾ ਦਿੱਤਾ ਗਿਆ ਕਿ ਤੁਹਾਡਾ ਬਿਜਲੀ ਬੋਰਡ ਜਿਹੜਾ ਪੰਜਾਬ ਦਾ, ਉਹਦਾ ਵਿੱਤੀ ਘਾਟਾ ਜ਼ਿਆਦਾ, ਇਸ ਕਰਕੇ ਕਰਜ਼ੇ ਤੇ ਕਟੌਤੀ ਕਰ ਦਿੱਤੀ ਆ, ਉਹ ਵੀ 2300 ਕਰੋੜ ਰੁਪਏ ਦੀ। ਪੂਰਾ ਮਸਲਾ ਕੀ ਆ ਕਿ ਕੇਂਦਰ ਸਰਕਾਰ ਲਗਾਤਾਰ ਵਿੱਤੀ ਬਜਟ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਵਿੱਤੀ ਝਟਕੇ ਦੇ ਰਹੀ ਹੈ, ਜਿਸ ਕਰਕੇ ਹੁਣ ਪੰਜਾਬ ਦੀ ਕਰਜ਼ਾ ਲੈਣ ਦੀ ਜਿਹੜੀ ਸੀਮਾ 'ਚ ਕਰੀਬ 2300 ਕਰੋੜ ਰੁਪਏ ਦੀ ਕਟੌਤੀ ਕਰ ਦਿੱਤੀ ਗਈ ਹੈ। ਕੇਂਦਰੀ ਵਿੱਤ ਮੰਤਰਾਲੇ ਨੇ ਇਸ ਵਾਰ ਪਾਵਰਕਾਮ ਦੇ ਸਾਲ 2022-2023 ਦੇ 4700 ਕਰੋੜ ਰੁਪਏ ਦੇ ਘਾਟੇ ਦਾ ਹਵਾਲਾ ਦਿੰਦੇ ਹੋਏ ਇਹ 2300 ਕਰੋੜ ਰੁਪਏ ਦੀ ਕਰਜ਼ੇ ਦੀ ਹੱਦ ਵਿੱਚ ਕੈਂਚੀ ਫੇਰ ਦਿੱਤੀ ਆ। ਕੇਂਦਰ ਨੇ ਇਸ ਵਿੱਤੀ ਘਾਟੇ ਦਾ 50% ਬੋਝ ਸੂਬਾ ਸਰਕਾਰ ਨੂੰ ਸਹਿਣ ਦੀ ਵਾਸਤੇ ਆਖਿਆ, ਜਿਸ ਤਹਿਤ ਹੁਣ ਸਾਲ 2023-2024 ਦੀ ਸੂਬੇ ਦੀ ਕਰਜ਼ਾ ਲੈਣ ਦੀ ਮਨਜ਼ੂਰਸ਼ੁਦਾ ਜਿਹੜੀ ਹੱਦ 'ਚ ਕਰੀਬ 2300 ਕਰੋੜ ਰੁਪਏ ਦੀ ਕਟੌਤੀ ਕੀਤੀ ਜਾਏਗੀ। ਕੇਂਦਰੀ ਵਿੱਤ ਮੰਤਰਾਲੇ ਨੇ ਪੰਜਾਬ ਸਰਕਾਰ ਨੂੰ ਇਸ ਬਾਰੇ ਜਾਣੂ ਵੀ ਕਰਾ ਦਿੱਤਾ ਗਿਆ ਤੇ ਵਰ੍ਹਾ 2023-2024 ਲਈ ਸੂਬੇ ਦੀ ਕਰਜ਼ਾ ਲੈਣ ਦੀ ਜਿਹੜੀ ਸੀਮਾ ਵਾ, ਉਹ ਕਰੀਬ 45,730.35 ਕਰੋੜ ਰੁਪਏ ਸੀ, ਜਿਸ ਵਿੱਚੋਂ ਹੁਣ 2300 ਕਰੋੜ ਰੁਪਏ ਦੀ ਕਟੌਤੀ ਹੋ ਜਾਵੇਗੀ। ਪਹਿਲਾਂ ਹੀ ਵਿੱਤੀ ਸੰਕਟ ਨਾਲ ਜੂਝ ਰਹੀ aam aadmi party ਦੀ ਸਰਕਾਰ ਲਈ ਨਵੀਂ ਕਟੌਤੀ ਇਹ ਨਵੀਂ ਚੁਣੌਤੀ ਦੇ ਬਰਾਬਰ ਹੋਵੇਗੀ। ਨਵੇਂ ਕੇਂਦਰੀ ਜਿਹੜੇ ਪੱਤਰ ਆਇਆ ਚ ਪੰਜਾਬ ਸਰਕਾਰ ਨੂੰ, ਉਹਦੇ ਸੂਬੇ ਦੇ ਵਿੱਤ ਵਿਭਾਗ ਦਾ ਵਿੱਚ ਕਾਫੀ ਹਿਲਜੁਲ ਵੀ ਹੋ ਗਈ ਹੈ, ਕਿਉਂਕਿ ਸੂਬੇ ਵਿੱਚ ਪਹਿਲਾਂ ਹੀ ਵਸੀਲਿਆਂ ਦੀ ਕਮੀ ਆ। ਇਸ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਪੁਰਾਣੀ ਪੈਨਸ਼ਨ ਸਕੀਮ ਦੇ ਹਵਾਲੇ ਨਾਲ ਸੂਬੇ ਦੀ ਕਰਜ਼ਾ ਸੀਮਾ ਤੇ ਕਰੀਬ 18,000 ਕਰੋੜ ਰੁਪਏ ਦਾ ਕੱਟ ਲਾਇਆ ਸੀ, ਜਿਸ ਮਗਰੋਂ ਬਾਅਦ ਚ ਬਹਾਲ ਕਰ ਦਿੱਤਾ ਸੀ। ਯਾਦ ਰਹੇ ਕਿ ਪਾਵਰਕਾਮ ਸਾਲ 2015-2016 ਵਿੱਚ ਕੇਂਦਰੀ ਉਜਵਲ ਡਿਸਕੌਮ ਇੰਸ਼ੋਰੈਂਸ ਯੋਜਨਾ ਵਿੱਚ ਸ਼ਾਮਲ ਹੋਇਆ ਸੀ, ਜਿਸ ਤਹਿਤ ਪਾਵਰਕਾਮ ਨੇ 15,628 ਕਰੋੜ ਰੁਪਏ ਦਾ ਕਰਜ਼ਾ ਲਿਆ ਸੀ, ਜਦੋਂ ਕਿ 5210 ਕਰੋੜ ਰੁਪਏ ਦਾ ਜਿਹੜਾ ਕਰਜ਼ਾ ਵਾ, ਉਹ ਸੂਬੇ ਦੀ ਗਰੰਟੀ ਵਾਲੇ ਬੌਂਡ ਵਜੋਂ ਜਾਰੀ ਕੀਤਾ ਜਾਣਾ ਸੀ। ਇਸ ਕੇਂਦਰੀ ਸਕੀਮ ਦੀ ਸਮਾਪਤੀ ਮਗਰੋਂ ਜਦੋਂ ਬਿਜਲੀ ਬੋਰਡ ਜਾਂ ਬਨਾਮ ਜਿਹੜਾ ਪਾਵਰਕਾਮ ਦਾ ਵਿੱਤੀ ਘਾਟਾ ਸਾਹਮਣੇ ਆਇਆ, ਤਾਂ ਕੇਂਦਰੀ ਵਿੱਤ ਮੰਤਰਾਲੇ ਨੇ ਕਰਜ਼ਾ ਸੀਮਾ ਵਿੱਚ ਕਟੌਤੀ ਦਾ ਫੈਸਲਾ ਲਿਆ। ਪੰਜਾਬ ਸਰਕਾਰ ਨੇ ਹੁਣ ਕੇਂਦਰ ਨੂੰ ਕੋਈ ਕਟੌਤੀ ਨਾ ਕੀਤੇ ਜਾਣ ਦੀ ਅਪੀਲ ਕੀਤੀ ਸੀ। ਸੂਬਾ ਸਰਕਾਰ ਨੇ ਇਹ ਵੀ ਦਲੀਲ ਦਿੱਤੀ ਸੀ ਕਿ ਪਿਛਲੀ ਵਿੱਤੀ ਵਰ੍ਹੇ 2022-2023 ਵਿੱਚ ਪਾਵਰਕਾਮ ਨੂੰ ਜੋ ਵਿੱਤੀ ਘਾਟਾ ਹੋਇਆ, ਉਸ ਲਈ ਕਈ ਪੱਖ ਜ਼ਿੰਮੇਵਾਰ ਨੇ, ਜਿਨ੍ਹਾਂ ਵਿੱਚ ਕੇਂਦਰ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਵਿਦੇਸ਼ੀ ਕੋਲਾ ਖਰੀਦੇ ਜਾਣਾ ਵੀ ਸ਼ਾਮਲ ਹੈ।
ਵਿਦੇਸ਼ੀ ਕੋਲੇ ਤੇ ਵਾਧੂ ਕਰੀਬ 3850 ਕਰੋੜ ਰੁਪਏ ਦਾ ਪੰਜਾਬ ਸਰਕਾਰ ਨੂੰ ਖਰਚਾ ਚੁੱਕਣਾ ਪਿਆ ਅਤੇ ਇਸੇ ਤਰ੍ਹਾਂ ਛੇਵੇਂ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣ ਕਰਕੇ 1721 ਕਰੋੜ ਰੁਪਏ ਦਾ ਵੀ ਬਿਜਲੀ ਬੋਰਡ ਨੂੰ ਵਾਧੂ ਬੋਝ ਝੱਲਣਾ ਪਿਆ। ਪਾਵਰਕਾਮ ਦਾ ਇਹ ਵੀ ਤਰਕ ਦਿੱਤਾ ਗਿਆ ਇੱਕ ਵੱਡਾ ਕਿ 3 ਵਰ੍ਹਿਆਂ ਤੋਂ ਸੂਬੇ ਵਿੱਚ ਟੈਰਿਫ ਨਹੀਂ ਵਧਾਏ ਗਏ ਤੇ ਸਾਲ 2020-2021 ਵਿੱਚ ਬਿਜਲੀ ਦਰਾਂ ਵਿੱਚ ਕਰੀਬ 0.71% ਵਾਧਾ ਕੀਤਾ ਗਿਆ, ਜੋ ਕਿ 2021-2022 ਵਿੱਚ ਬਿਜਲੀ ਦਰਾਂ 0.89% ਘਟਾ ਦਿੱਤੀਆਂ ਗਈਆਂ ਸੀ। aam aadmi party ਦੀ ਸਰਕਾਰ ਨੇ ਆਪਣੇ ਪਹਿਲੇ ਵਰ੍ਹੇ 'ਚ ਬਿਜਲੀ ਦਰਾਂ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਸੀ ਤੇ ਸਾਲ 2022-2023 ਵਿੱਚ 300 ਯੂਨਿਟ ਪ੍ਰਤੀ ਮਹੀਨੇ ਜਿਹੜੀ ਬਿਜਲੀ ਮਾਫ ਕਰਨ ਦਾ ਐਲਾਨ ਕੀਤਾ ਸੀ। ਇਸ ਵਾਰ ਬਿਜਲੀ ਸਬਸਿਡੀ ਦਾ ਭੁਗਤਾਨ ਵੀ 20,200 ਕਰੋੜ ਰੁਪਏ ਤੋਂ ਜ਼ਿਆਦਾ ਹੋ ਚੁੱਕਾ। ਚਾਲੂ ਸਾਲ ਵਿੱਚ ਇਹ ਸਬਸਿਡੀ 21,163 ਕਰੋੜ ਰੁਪਏ ਨੂੰ ਵੀ ਪਾਰ ਕਰ ਸਕਦੀ ਆ ਤੇ ਮਾਰਚ 2024 ਤੱਕ ਸਬਸਿਡੀ ਦਾ ਬੋਝ ਲਗਭਗ 22,000 ਕਰੋੜ ਰੁਪਈਆ ਹੋ ਜਾਵੇਗਾ। ਉਧਰ ਬਿਜਲੀ ਬੋਰਡ ਨੇ ਦਾਅਵਾ ਕੀਤਾ ਕਿ ਜਦੋਂ ਤੋਂ ਪਛਵਾੜਾ ਕੋਲ ਖਾਣ ਚਾਲੂ ਹੋਈ, ਉਦੋਂ ਤੋਂ ਸੂਬਾ ਸਰਕਾਰ ਨੇ ਵਿਦੇਸ਼ੀ ਕੋਲਾ ਵਰਤਣ ਤੋਂ ਇਨਕਾਰ ਕੀਤਾ ਹੈ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਖਬਰ ਇਹ ਵੀ ਨਸ਼ਰ ਕਰਦੀ ਹੈ ਕਿ ਜਦੋਂ ਦਾ ਵਿਦੇਸ਼ੀ ਕੋਲਾ ਵਰਤਣ ਤੋਂ ਇਨਕਾਰ ਕੀਤਾ ਗਿਆ, ਜਿਸ ਕਰਕੇ ਚਾਲੂ ਵਿੱਤੀ ਸਾਲ ਦੀਆਂ ਪਹਿਲੀਆਂ ਦੋ ਤਿਮਾਹੀਆਂ ਵਿੱਚ ਮੁਨਾਫਾ ਦਰਜ ਕੀਤਾ ਗਿਆ। ਪਾਵਰਕਾਮ ਦੇ ਸੀਨੀਅਰ ਅਧਿਕਾਰੀ ਆਖਦੇ ਨੇ ਕਿ ਸੂਬਾ ਸਰਕਾਰ ਵੱਲੋਂ ਕਰੀਬ 2600 ਕਰੋੜ ਰੁਪਏ ਦੇ ਸਰਕਾਰੀ ਵਿਭਾਗਾਂ ਵੱਲ ਵੀ ਬਿਜਲੀ ਦੇ ਬਕਾਏ ਖੜ੍ਹੇ ਨੇ। ਲੇਕਿਨ ਫਿਲਹਾਲ ਜਿਹੜਾ ਸੈਂਟਰ ਸਰਕਾਰ ਨੇ 2300 ਕਰੋੜ ਰੁਪਏ ਦੀ ਕਟੌਤੀ ਲਾ ਦਿੱਤੀ ਆ, ਉਹਦੇ ਨਾਲ ਪੰਜਾਬ ਸਰਕਾਰ ਹਿੱਲ ਗਈ ਆ, ਖਾਸ ਕਰਕੇ ਪੰਜਾਬ ਦਾ ਵਿੱਤ ਵਿਭਾਗ, ਕਿ ਆਖਰ ਜਿਹੜੀ ਕੈਂਚੀ ਫੇਰੀ ਗਈ ਆ ਕਰਜ਼ੇ ਦੀ ਹੱਦ ਨੂੰ ਲੈ ਕੇ, ਉਹਦੇ ਨਾਲ ਸਰਕਾਰ ਨੂੰ ਕਈ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਦੇਖਦੇ ਹਾਂ ਕਿ ਇਸ ਮਸਲੇ 'ਚ ਹੁਣ ਸੂਬਾ ਸਰਕਾਰ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ bhagwant mann ਤੇ ਸੂਬੇ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜਿਹੜੀਆਂ ਸੈਂਟਰ ਵੱਲੋਂ ਕਟੌਤੀ ਕੀਤੀ ਗਈ ਆ, ਉਹਨੂੰ ਕਟੌਤੀ ਨੂੰ ਲੈ ਕੇ ਕਿਹੋ ਜਿਹੇ ਤਰਕ ਤੇ ਕਿਹੋ ਜਿਹੀਆਂ ਦਲੀਲਾਂ ਦਿੰਦੇ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।